ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ ਰਵਿੰਦਰ ਫੈਬਰਿਕ ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਫਿਰ ਤੋਂ ਤੁਹਾਡੀ ਹੈਵੀ ਡਿਮਾਂਡ ਦੇ ਉੱਪਰ ਕੋਟੀਆਂ ਦੀ ਵੀਡੀਓ। ਕੋਟੀਆਂ ਦੀ ਵੀਡੀਓ ਜਿਹੜੀ ਆਪਾਂ ਪਹਿਲਾਂ ਪਾਈ ਸੀਗੀ, ਬਹੁਤ ਪਿਆਰ ਦੇ ਰਹੇ ਹੋ ਤੁਸੀਂ ਔਰ ਕਾਫੀ ਸਾਰੇ ਆਰਡਰ ਆਏ ਉਹਨਾਂ ਕੋਟੀਆਂ ਦੇ ਉੱਪਰ ਔਰ ਡਿਮਾਂਡ ਵੀ ਬਹੁਤ ਸਾਰੀ ਆਈਆਂ। ਔਰ ਸਭ ਤੋਂ ਜ਼ਿਆਦਾ ਡਿਮਾਂਡ ਆਈ ਹੈ ਜੀ ਅਹ, ਜਿਹੜੇ ਹੁੰਦੇ ਆ three X L, four X L size, ਠੀਕ ਹੈ, ਉਹ ਅਪਰ ਸਾਈਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਆਈ। ਤੇ ਕਿਉਂਕਿ ਮੈਂ ਜਿਸ ਦਿਨ ਗਈ ਸੀ ਮੈਨੂੰ ਮਿਲੇ ਨਹੀਂ ਉਹ ਵਾਲੇ ਪੀਸ। ਮੈਨੂੰ ਪਹਿਲਾਂ ਵੀ ਆਈਡੀਆ ਹੈਗਾ ਸੀਗਾ ਕਿ ਉਹ ਪੀਸ ਮੇਰੇ ਕੋਲ ਕਸਟਮਰ ਮੰਗ ਰਹੇ ਨੇ, ਬਟ ਆਪਾਂ ਨੂੰ ਮਿਲੇ ਨਹੀਂ ਪੀਸ। ਆਪਾਂ ਜਲਦੀ ਜਲਦੀ ਤੁਹਾਡੇ ਵਾਸਤੇ ਅੱਠ ਤੋਂ ਦਸ ਦਿਨਾਂ ਦੇ ਵਿੱਚ ਉਹ ਵਾਲੇ ਪੀਸ ਅਵੇਲੇਬਲ ਕਰਾ ਦੇਣੇ ਆ। ਤੁਸੀਂ ਬਸ ਬਣੇ ਰਹੋ ਸਾਡੇ ਨਾਲ, ਵੇਟ ਕਰੋ ਤੇ ਜ਼ਰੂਰ ਹੀ ਤੁਹਾਡੇ ਵਾਸਤੇ ਉਹ ਵਾਲੇ ਪੀਸ ਲੈ ਕੇ ਆਵਾਂਗੇ। ਚਲੋ ਅੱਜ ਆਪਾਂ ਦੇਖਦੇ ਆ ਉਹ ਵਾਲੇ ਪੀਸ ਜਿਹੜੇ ਆਪਣੇ ਕੋਲ ਅਵੇਲੇਬਲ ਆ, ਠੀਕ ਹੈ। ਪੇਮੈਂਟ ਦਾ ਮੋਡ ਤੁਹਾਨੂੰ ਪਤਾ ਹੈ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਨੰਬਰ ਸਾਡਾ ਨੀਚੇ ਦਿੱਤਾ ਹੁੰਦਾ, ਉਸ ਨੰਬਰ ਦੇ ਉੱਪਰ ਤੁਸੀਂ ਆਪਣੀ ਪਸੰਦ ਦੀ ਚੀਜ਼ ਸਾਨੂੰ ਭੇਜਣੀ ਹੈ, ਸਕਰੀਨਸ਼ਾਟ ਸਾਨੂੰ ਭੇਜਣਾ ਹੈ। ਅਗਰ ਉਹ ਹੋਏਗਾ ਤੇ ਤੁਹਾਨੂੰ ਓਕੇ ਕਰ ਦਿੱਤਾ ਜਾਏਗਾ, ਫਿਰ ਪੇਮੈਂਟ ਦਾ ਮੋਡ ਦੱਸਿਆ ਜਾਏਗਾ, ਫਿਰ ਤੁਸੀਂ ਪੇਮੈਂਟ ਕਰਕੇ ਆਪਣਾ ਐਡਰੈਸ ਦੇ ਦੇਣਾ ਹੈ, ਤੁਹਾਡਾ ਆਰਡਰ ਕਨਫਰਮ ਹੋ ਜਾਏਗਾ। ਤੇ ਚਲੋ ਦੇਖਦੇ ਹਾਂ ਅੱਜ ਦੀਆਂ ਕੋਟੀਆਂ। ਲਓ ਜੀ, ਇਹ ਆ ਗਿਆ ਕੋਟੀ ਦਾ ਸਾਈਜ਼, ਠੀਕ ਹੈ। ਤੇ ਇੰਚ ਟੇਪ ਦੇ ਸੀਮਾ ਮੈਨੂੰ, ਮੈਂ ਮਿਣ ਕੇ ਦੱਸਦੀ ਹਾਂ ਕਿਉਂਕਿ ਬਹੁਤ ਸਾਰੀਆਂ ਭੈਣਾਂ ਕੋਟੀਆਂ ਦੇ ਜਦੋਂ ਸਾਈਜ਼ ਮੇਰੇ ਕੋਲ ਲੈਂਦੀਆਂ ਨੇ। ਤੇ ਹੁਣ ਇਹ ਥੋੜਾ ਖੁੱਲਾ ਲੱਗ ਰਿਹਾ ਹੈ, ਇੱਕ ਮਿੰਟ। ਹਾਂਜੀ, ਤੁਹਾਨੂੰ ਆਪਾਂ ਇਹਦਾ ਨਾ ਮਾਪ ਕਰਕੇ ਦੱਸਦੇ ਹਾਂ ਕਿਉਂਕਿ ਥੋੜਾ ਜਿਹਾ ਉਹਦੇ ਨਾਲ ਆਸਾਨੀ ਹੋ ਜਾਂਦੀ ਹੈ ਜਦੋਂ ਆਪਾਂ ਮਾਪ ਦੇ ਦਿੰਨੇ ਆ ਨਾ, ਤੇ ਤੁਹਾਨੂੰ ਵੀ ਆਸਾਨੀ ਹੋ ਜਾਏਗੀ। ਲਓ ਜੀ, ਇਹਦੀ ਲੈਂਥ ਹੈਗੀ ਆ ਕੋਟੀ ਦੀ ਅਹ ਸਾਢੇ ਪੱਚੀ ਛੱਬੀ ਇੰਚ, ਠੀਕ ਹੈ। ਔਰ ਇਹਦੀ ਇੱਥੋਂ ਹੈਗੀ ਆ, ਮਤਲਬ ਜੇ ਆਪਾਂ ਬਿਲਕੁਲ ਸਟਿਚ ਨਹੀਂ ਇਹਨੂੰ ਕਰਾਂਗੇ ਤੇ ਵੀਹ ਇੰਚ ਆ, ਅਗਰ ਸਟਿਚ ਕਰਾਂਗੇ ਤੇ ਇਹ ਅ ਬਾਈ ਕੁ ਇੰਚ ਹੋ ਜਾਂਦੀ, ਬਾਈ ਸਾਢੇ ਬਾਈ ਸਟਿਚ ਕੀਤੇ ਆ। ਓਕੇ ਜੀ, ਇਹ ਵਾਲੀ ਚੀਜ਼ ਠੀਕ ਹੈ। ਤੇ ਮਤਲਬ ਇਹ ਡਬਲ ਐਕਸਲ, ਥ੍ਰੀ ਐਕਸਲ ਵਾਲੇ ਨੂੰ ਤੇ ਆ ਜਾਏਗੀ। ਫਿਰ ਬਾਕੀ ਆਪੋ ਆਪਣੀ ਬਾਡੀ ਹੁੰਦੀ, ਕਈਆਂ ਦੀ ਇਹ ਚੀਜ਼ ਭਾਰੀ ਹੁੰਦੀ, ਕਈਆਂ ਦੀ ਇਹ ਚੀਜ਼ ਭਾਰੀ ਹੁੰਦੀ ਹੈ ਨਾ, ਉਸ ਹਿਸਾਬ ਨਾਲ ਤੁਸੀਂ ਦੇਖਣਾ ਹੈ। ਬਾਕੀ ਇਹ ਲਓ, ਇਹ ਵਾਲਾ ਸਾਈਜ਼ ਆ। ਤੇ ਮੇਰੀ ਕੋਸ਼ਿਸ਼ ਇਹੀ ਹੈ ਕਿ ਰੈਡੀਮੇਡ ਦੇ ਵਿੱਚ ਦਿੱਕਤ ਆਉਂਦੀ ਹੈ ਕਿਉਂਕਿ ਜਿਹੜਾ ਤੁਸੀਂ ਪੀਸ ਲਓਗੇ, ਜੇ ਤੁਹਾਨੂੰ ਨਾ ਆਇਆ ਸੈੱਟ, ਫਿਰ ਤੁਸੀਂ ਰਿਪਲੇਸ ਦਾ ਕਹੋਗੇ, ਰਿਪਲੇਸ ਕਰਨ ਦੇ ਵਿੱਚ ਫਿਰ ਤੁਹਾਡੇ ਪੈਸੇ ਥੋੜੇ ਕਟੌਤੀ ਹੋ ਜਾਂਦੀ ਕਿਉਂਕਿ ਅਸੀਂ ਸ਼ਿਪਿੰਗ ਲਾ ਕੇ ਭੇਜਿਆ ਹੁੰਦਾ ਸਮਾਨ, ਹੈ ਨਾ। ਤੇ ਇਸ ਕਰਕੇ ਮੈਨੂੰ ਇਹੀ ਆ ਕਿ ਪੂਰੀ ਤਰ੍ਹਾਂ ਕਨਫਰਮ ਕਰਕੇ ਲਓ, ਤੁਹਾਨੂੰ ਵੀ ਸੌਖ ਰਹੇਗੀ, ਮੈਨੂੰ ਵੀ ਸੌਖ ਰਹੇਗੀ। ਹਲੋ ਜੀ, ਇਹ ਪੀਸ ਬਹੁਤ ਸੋਹਣਾ ਹੈ ਤੇ ਇਹ ਮਤਲਬ ਜਿਨ੍ਹਾਂ ਦੀ ਬਾਈ ਤੇਈ ਛਾਤੀ ਹੋਏਗੀ ਉਹਨਾਂ ਨੂੰ ਆਰਾਮ ਨਾਲ ਆ ਜਾਏਗਾ, ਠੀਕ ਹੈ। ਹਲੋ, ਤੇ ਲੈਂਥ ਵੀ ਠੀਕ ਆ, ਬਟਨ, ਪਾਕਟ ਸਾਰਾ ਕੁਝ ਓਕੇ ਆ। ਪ੍ਰਾਈਸ ਇਹਦਾ ਆਏਗਾ ਜੀ ਸਾਢੇ ਸੱਤ ਸੌ। ਹਲੋ, ਸਾਢੇ ਸੱਤ ਸੌ ਪ੍ਰਾਈਸ ਆਏਗਾ। ਕਲਰ ਦੋ ਮਿਲ ਜਾਣਗੇ, ਇੱਕ ਕਲਰ ਇਹ ਵਾਲਾ ਆਏਗਾ, ਇੱਕ ਕਲਰ ਆਏਗਾ ਇਹ ਵਾਲਾ। ਇਹਦਾ ਸਾਈਜ਼ ਮੈਂ ਤੁਹਾਨੂੰ ਦੱਸ ਦਿੰਦੀ, ਇਹਦਾ ਸਾਈਜ਼ ਮੈਨੂੰ ਥੋੜਾ ਇਹਦੇ ਨਾਲੋਂ ਛੋਟਾ ਹੀ ਲੱਗਦਾ, ਠੀਕ ਹੈ। ਹਲੋ, ਇੱਕ ਇਹ ਸਾਈਜ਼ ਆ, ਇੱਕ ਆ ਗਿਆ ਇਹ ਵਾਲਾ ਸਾਈਜ਼। ਹਾਂ, ਇਹਦਾ ਸਾਈਜ਼ ਥੋੜਾ ਛੋਟਾ ਹੈ। ਹਲੋ, ਇਹਦਾ ਮੈਂ ਤੁਹਾਨੂੰ ਸਾਈਜ਼ ਦੱਸ ਦਿੰਨੀ ਆ। ਇਹਦੀ ਪੱਚੀ ਇੰਚ ਲੈਂਥ ਆ ਔਰ ਇਹਦੀ, ਹਾਂ, ਉਹੀ ਉੱਨੀ ਇੰਚ, ਬਿਨਾ ਸਟਿਚ ਕੀਤੇ ਉੱਨੀ ਹੈ ਔਰ ਸਟਿਚ ਕੀਤੇ ਇਹ ਬਾਈ ਤੇ ਜਾਏਗੀ, ਠੀਕ ਹੈ। ਤੁਸੀਂ ਦੇਖ ਲੈਣਾ, ਮਤਲਬ ਮੇਰੇ ਤੋਂ ਥੋੜਾ ਜਿਹਾ ਕੋਈ ਮੋਟਾ ਹੋਏਗਾ ਉਹਨੂੰ ਆ ਜਾਏਗੀ। ਮੇਰਾ ਸਾਈਜ਼ ਐਕਸਲ ਆ। ਸਾਢੇ ਸੱਤ ਸੌ ਪ੍ਰਾਈਸ ਆ, ਇਹਦਾ ਵੀ ਪ੍ਰਾਈਸ ਸਾਢੇ ਸੱਤ ਸੌ ਆਏਗਾ, ਠੀਕ ਹੈ। ਦੋ ਕਲਰ ਅਵੇਲੇਬਲ ਨੇ ਇਹ ਵਾਲੇ। ਲੈ ਲਓ ਜੀ, ਇਹਦੇ ਵਿੱਚ ਇੱਕ ਸੀਮਾ ਬਲੈਕ ਆਇਆ ਸੀ, ਇੱਕ ਵਾਈਟ ਆਇਆ ਸੀ। ਅੱਜ ਕਰੋ ਵੇਖ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਨੀ ਆ। ਨਹੀਂ ਜੀ, ਉਹ ਸੇਲ ਹੋ ਗਏ ਨੇ ਪੀਸ ਦੋਨੋਂ ਹੀ ਸੁਬਾ, ਤੇ ਇਸ ਕਰਕੇ ਨਹੀਂ ਮਿਲਣਗੇ। ਇਹ ਦੋ ਪੀਸ ਹੈਗੇ ਆ, ਠੀਕ ਹੈ। ਸਾਢੇ ਸੱਤ ਸੌ ਇਹਨਾਂ ਦਾ ਪ੍ਰਾਈਸ ਆ। ਹੁਣ ਤੁਹਾਨੂੰ ਮੈਂ ਦਿਖਾਉਣੀ ਆ ਹੇਅਰ ਵੂਲ ਚ। ਲਓ ਜੀ, ਮੇਰੀਆਂ ਭੈਣਾਂ ਹੇਅਰ ਵੂਲ ਦੀ ਕੋਟੀ ਮੰਗ ਰਹੀਆਂ ਸੀ, ਹੇਅਰ ਵੂਲ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ ਡਿਜ਼ਾਈਨਿੰਗ। ਵੇਅਰ ਕਰਕੇ ਦਿਖਾਵਾਂ ਇੱਕ ਪੀਸ? ਓਕੇ, ਵੇਅਰ ਕਰਕੇ ਦਿਖਾਨੀ ਆ ਇੱਕ ਪੀਸ ਤੁਹਾਨੂੰ। ਤੇ ਇਹ ਹੇਅਰ ਵੂਲ ਦਾ ਬਹੁਤ ਸੋਹਣੇ ਪੀਸ ਆ ਔਰ ਬੁਰ ਨਹੀਂ ਆਉਂਦੀ, ਕੁਛ ਨਹੀਂ, ਵੈਸੇ ਵੀ ਨਿੱਘੀਆਂ ਹੁੰਦੀਆਂ ਨੇ। ਹਾਂਜੀ ਜੀ, ਲਓ, ਬੜੇ ਆਰਾਮ ਨਾਲ ਆਪਾਂ ਨੂੰ ਇਹ ਪੀਸ ਆ ਗਿਆ। ਮਤਲਬ ਇਹ ਪੀਸ ਮੇਰੇ ਵਰਗੇ ਸਾਈਜ਼ ਨੂੰ ਆਰਾਮ ਨਾਲ ਆ ਜਾਏਗਾ, ਮੇਰੇ ਤੋਂ ਛੋਟੇ ਨੂੰ ਵੀ ਆ ਜਾਏਗਾ, ਮੇਰੇ ਤੋਂ ਇੱਕ ਇੰਚ ਕੋਈ ਮੋਟਾ ਵੀ ਹੋਏਗਾ ਤੇ ਉਹਨੂੰ ਵੀ ਆ ਜਾਏਗਾ। ਲੁੱਕ ਬਹੁਤ ਪਿਆਰੀ ਆ, ਠੀਕ ਹੈ। ਲਓ ਜੀ, ਬਾਜੂ ਵਗੈਰਾ ਖੁੱਲੀਆਂ ਡੁੱਲੀਆਂ ਨੇ, ਹੇਅਰ ਵੂਲ ਦੇ ਵਿੱਚ ਆਏਗੀ, ਬਹੁਤ ਸੋਹਣੀ ਨਿੱਘੀ, ਤੁਸੀਂ ਦੇਖ ਹੀ ਸਕਦੇ ਜੇ। ਤੇ ਹੁਣ ਮੈਂ ਤੁਹਾਨੂੰ ਇਹਦੇ ਕਲਰ ਸ਼ੋ ਕਰਾ ਦਿੰਨੀ ਆ। ਇਹ ਆ ਗਿਆ ਬਾਵਾ ਪੀਚ ਕਲਰ ਔਰ ਇਹ ਆ ਗਿਆ ਪਿੰਕ ਕਲਰ, ਠੀਕ ਹੈ। ਪ੍ਰਾਈਸ ਲੱਗੇਗਾ ਜੀ ਇਹਦਾ, ਹਲੋ, ਇਹਦਾ ਪ੍ਰਾਈਸ ਲੱਗੇਗਾ ਜੀ ਤੁਹਾਨੂੰ ਛੇ ਸੌ ਪੰਜਾਹ, ਛੇ ਸੌ ਪੰਜਾਹ ਪ੍ਰਾਈਸ ਲੱਗੇਗਾ ਇਹ ਵਾਲੀ ਕੋਟੀ ਦਾ, ਹੇਅਰ ਵੂਲ ਦਾ। ਉੱਪਰ ਤੁਹਾਨੂੰ ਐਮਬ੍ਰੋਇਡਰੀ ਵਰਕ ਮਿਲੇਗਾ, ਠੀਕ ਹੈ। ਸਾਢੇ ਛੇ ਸੌ ਕੋਟੀ ਦਾ ਪ੍ਰਾਈਸ ਆ, ਠੀਕ ਹੈ। ਇੱਕ ਕਲਰ ਮੈਂ ਪਾਇਆ ਪੀਚ ਕਲਰ, ਇੱਕ ਕਲਰ ਤੁਹਾਨੂੰ ਮਿਲੇਗਾ ਪਿੰਕ ਕਲਰ, ਓਕੇ। ਫਿਰ ਇਹਦਾ ਨੈਕਸਟ ਕਲਰ ਮਿਲ ਜਾਏਗਾ ਜੀ ਮੈਰੂਨ ਕਲਰ। ਹੈਲੋ, ਕਲਰ ਬਹੁਤ ਪਿਆਰਾ ਔਰ ਨੀਚੇ ਦੀ ਡਿਜ਼ਾਈਨਿੰਗ ਵੀ ਸਾਰਿਆਂ ਦੀ ਚੇਂਜ ਆਏਗੀ। ਬਹੁਤ ਸੋਹਣੇ ਕਲਰ ਆ, ਕੋਟੀਆਂ ਵਧੀਆ ਦੇ ਵਿੱਚ ਨੇ, ਸਾਈਜ਼ ਇੱਥੋਂ ਤੱਕ ਆਏਗਾ, ਠੀਕ ਹੈ। ਜ਼ਿਆਦਾ ਨਾ ਲੌਂਗ ਹੈ ਤੇ ਨਾ ਹੀ ਸ਼ਾਰਟ ਹੈ, ਠੀਕ ਹੈ। ਕਈਆਂ ਨੂੰ ਜ਼ਿਆਦਾ ਸ਼ਾਰਟ ਪਸੰਦ ਹੋਈਆਂ ਹੁੰਦੀਆਂ ਨੇ, ਕਈਆਂ ਨੂੰ ਲੌਂਗ ਪਸੰਦ, ਕਈਆਂ ਨੂੰ ਮੇਰੇ ਵਾਂਗੂ ਮੀਡੀਅਮ ਪਸੰਦ ਹੁੰਦੀਆਂ ਨੇ। ਮੀਡੀਅਮ ਸਾਈਜ਼ ਆ, ਬਹੁਤ ਸੋਹਣਾ, ਪਾਕਟ ਵੀ ਮਿਲੇਗੀ, ਠੀਕ ਹੈ। ਕਲਰ ਆ ਗਿਆ ਮੈਰੂਨ ਔਰ ਕਲਰ ਆ ਗਿਆ ਬਾਵਾ। ਲਓ ਜੀ, ਠੀਕ ਹੈ। ਚਾਰ ਕਲਰ, ਚਾਰ ਡਿਜ਼ਾਈਨ ਅਵੇਲੇਬਲ ਨੇ ਅਲੱਗ-ਅਲੱਗ, ਠੀਕ ਹੈ। ਇਸ ਕਲਰ ਦਾ, ਇਸ ਕਲਰ ਦਾ ਫਰਕ ਆਏਗਾ, ਜਿਹੜਾ ਪਿੰਕ ਦਿਖਾਇਆ ਉਹਦਾ ਵੀ ਫਰਕ ਸੀਗਾ। ਸਾਰੇ ਕਲਰ ਦਾ ਥੋੜਾ ਥੋੜਾ ਫਰਕ ਆਏਗਾ, ਐਮਬ੍ਰੋਇਡਰੀ ਦਾ ਫਰਕ ਆਏਗਾ। ਬਹੁਤ ਸੋਹਣੇ ਪੀਸ ਨੇ, ਠੀਕ ਹੈ। ਲਓ ਜੀ, ਚੈੱਕ ਕਰੋ, ਬਹੁਤ ਪਿਆਰੇ ਪੀਸ ਨੇ, ਪ੍ਰਾਈਸ ਵੀ ਬਿਲਕੁਲ ਜੈਨੂਅਨ ਦੇ ਰਿਹਾ। ਐਮਬ੍ਰੋਇਡਰੀ ਵਰਕ ਵਾਲਾ ਪੀਸ ਤੁਹਾਨੂੰ ਸਿਰਫ ਤੇ ਸਿਰਫ ਸਾਢੇ ਛੇ ਸੌ ਚ ਮਿਲ ਜਾਏਗਾ। ਓਕੇ ਜੀ, ਹੈਲੋ, ਹੁਣ ਨੈਕਸਟ ਤੁਹਾਨੂੰ ਮੈਂ ਦਿਖਾਉਣੀ ਆ। ਲਓ ਜੀ, ਸਾਰਿਆਂ ਦਾ ਰੱਖਣਾ ਪੈਂਦਾ ਇੱਕ ਖਿਆਲ। ਹੈਲੋ, ਠੀਕ ਹੈ, ਤਾਂ ਮੈਨੂੰ ਦੇਖ ਲੈਣ ਦਿਓ, ਇਹ ਤੇ ਪ੍ਰਾਈਸ ਨਹੀਂ ਲੱਗਿਆ ਹੋਇਆ। ਓਕੇ, ਲਓ ਜੀ, ਇਹ ਕੋਟੀ ਆ ਗਈ ਜੀ ਨਾਰਮਲ, ਬਿਲਕੁਲ ਨਾਰਮਲ, ਜਿਸ ਤਰ੍ਹਾਂ ਕਈਆਂ ਨੂੰ ਹੁੰਦਾ ਸਾਨੂੰ ਘਰ ਪਾਉਣ ਵਾਸਤੇ ਸਸਤੀ ਕੋਟੀ ਚਾਹੀਦੀ ਹੈ। ਹਾਂਜੀ, ਜਿਵੇਂ ਹੁੰਦਾ ਹੈ ਨਾ ਸਾਰਿਆਂ ਨੂੰ ਕਿ ਸਾਨੂੰ ਘਰ ਪਾਉਣ ਵਾਸਤੇ ਸਸਤੀ ਕੋਟੀ ਚਾਹੀਦੀ ਆ, ਠੀਕ ਹੈ, ਨਾਰਮਲ ਕੋਟੀ ਹੋਵੇ। ਹਲੋ ਜੀ, ਠੀਕ ਹੈ, ਬਹੁਤ ਸੋਹਣੀ ਕੋਟੀ ਆ। ਲਓ ਜੀ, ਠੀਕ ਹੈ, ਤੇ ਇਹ ਤਿੰਨ ਸੌ ਸੱਤਰ ਰੁਪਏ ਦੀ ਕੋਟੀ ਹੈ, ਸਿਰਫ ਤੇ ਸਿਰਫ ਤਿੰਨ ਸੌ ਸੱਤਰ ਰੁਪਏ ਵਿੱਚ ਸ਼ਿਪਿੰਗ ਤੁਹਾਡੀ ਐਡ ਆ, ਠੀਕ ਹੈ, ਸ਼ਿਪਿੰਗ ਤੁਹਾਡੀ ਐਡ ਆ, ਤਿੰਨ ਸੌ ਸੱਤਰ ਰੁਪਏ 'ਚ ਤੁਹਾਡੇ ਘਰ ਪਹੁੰਚ ਜਾਏਗੀ, ਠੀਕ ਹੈ। ਕਲਰ ਤੁਹਾਨੂੰ ਇਹਦੇ ਦਿਖਾ ਦੇਣੀ, ਬਹੁਤ ਸੋਹਣੀ ਬੈਨ ਗਲਾ ਬਣਿਆ ਹੋਇਆ, ਬਹੁਤ ਸੋਹਣੀ ਕੋਟੀ ਆ, ਸਾਈਜ਼ ਫਿਟਿੰਗ ਮਤਲਬ ਮੈਨੂੰ ਆ ਜਾਏਗੀ ਆਰਾਮ ਦੇ ਨਾਲ। ਮੈਨੂੰ ਤਾਂ ਮਤਲਬ ਦੇਖੋ ਨਾ, ਥੋੜਾ ਬਹੁਤਾ ਆਪਾਂ ਐਡਜਸਟ ਕਰ ਲੈਂਦੇ, ਮੈਨੂੰ ਬੜੇ ਆਰਾਮ ਨਾਲ ਆ ਜਾਏਗੀ। ਜੇ ਤੁਸੀਂ ਕਹੋ ਮੈਂ ਵੇਅਰ ਕਰਕੇ ਵੀ ਦਿਖਾ ਦਿੰਨੀ ਆ। ਹੈਲੋ, ਕਲਰ ਮਿਲ ਜਾਣਗੇ, ਪਰਪਲ ਕਲਰ ਮਿਲ ਗਿਆ, ਗ੍ਰੇ ਕਲਰ ਮਿਲ ਗਿਆ, ਰੈੱਡ ਕਲਰ ਮਿਲ ਗਿਆ, ਰੈੱਡ ਗਾਜਰੀ, ਔਰ ਬਾਵਾ ਪੀਚ ਕਲਰ ਮਿਲ ਗਿਆ। ਮੈਂ ਤੁਹਾਨੂੰ ਇੱਕ ਵੇਅਰ ਕਰਕੇ ਜ਼ਰੂਰ ਦਿਖਾਉਂਗੀ। ਹਲੋ, ਬਾਵਾ ਪੀਚ ਕਲਰ ਮਿਲ ਗਿਆ, ਮੈਂ ਤੁਹਾਨੂੰ ਵੇਅਰ ਕਰਕੇ ਦਿਖਾਉਂਦੀ ਆ। ਹਾਂਜੀ, ਲਓ ਜੀ, ਆਪਾਂ ਨੂੰ ਇਹ ਵੀ ਪੀਸ ਬਹੁਤ ਵਧੀਆ ਆ ਗਿਆ, ਫਿਟਿੰਗ ਠੀਕ ਹੈ, ਚੈੱਕ ਕਰ ਲਓ। ਓਕੇ, ਤੇ ਪੀਸ ਬਹੁਤ ਹੀ ਪਿਆਰਾ ਜਿਹਾ ਹੈ, ਰੈਗੂਲਰ ਵੇਅਰ ਵਾਲਾ ਪੀਸ ਆ, ਠੀਕ ਹੈ। ਜਿਨ੍ਹਾਂ ਨੂੰ ਲੱਗਦਾ ਹੈ ਹਨਾ ਕਿ ਆਪਾਂ ਡੇਲੀ ਵੇਅਰ ਪਾਉਣ ਵਾਸਤੇ ਲੈਣੀ ਹੈ, ਜ਼ਿਆਦਾ ਪੈਸੇ ਨਹੀਂ ਖਰਚ ਕਰਨੇ, ਪਰ ਨਿੱਘੀ ਕੋਟੀ ਹੋਵੇ, ਤੇ ਹਲੋ ਥੋੜੀ ਬਹੁਤੀ ਤੇ ਵੂਲ ਵੈਸੇ ਵੀ ਖੁੱਲ ਜਾਂਦੀ ਹੈ, ਬਟ ਮੇਰੇ ਜਿੰਨੇ ਸਾਈਜ਼ ਨੂੰ ਬੜੇ ਆਰਾਮ ਨਾਲ ਆ ਜਾਏਗੀ, ਮੇਰੇ ਤੋਂ ਮੋਟੇ ਨੂੰ ਨਹੀਂ ਆਏਗੀ, ਮੇਰਾ ਐਕਸਲ ਸਾਈਜ਼ ਹੈ। ਓਕੇ, ਚਾਰ ਕਲਰ ਅਵੇਲੇਬਲ ਨੇ। ਇਹ ਆ ਗਿਆ ਬਾਵਾ ਪੀਚ ਕਲਰ, ਗਾਜਰੀ ਕਲਰ, ਪਰਪਲ ਕਲਰ ਔਰ ਇਹ ਕਲਰ। ਤਿੰਨ ਸੌ ਸੱਤਰ ਰੁਪਏ, ਠੀਕ ਹੈ, ਤਿੰਨ ਸੌ ਸੱਤਰ ਰੁਪਏ 'ਚ ਤੁਹਾਡੇ ਘਰ ਪਹੁੰਚ ਜਾਏਗੀ, ਠੀਕ ਹੈ। ਜੇ ਕਿਸੇ ਨੇ ਸ਼ਾਪ ਤੇ ਆ ਕੇ ਲੈਣੀ ਹੋਏਗੀ ਤੇ ਤੁਹਾਨੂੰ ਸਾਢੇ ਤਿੰਨ ਸੌ, ਤਿੰਨ ਸੌ ਵੀਹ ਰੁਪਏ ਦੇ ਵਿੱਚ, ਤਿੰਨ ਸੌ ਵੀਹ ਰੁਪਏ ਦੇ ਵਿੱਚ ਇਹ ਕੋਟੀ ਮਿਲ ਜਾਏਗੀ। ਪੰਜਾਹ ਰੁਪਏ ਆਪਾਂ ਸ਼ਿਪਿੰਗ ਦੇ ਲੈਣੇ ਆ ਨਾਲ, ਤਿੰਨ ਸੌ ਸੱਤਰ ਰੁਪਏ ਦੇ ਵਿੱਚ ਤੁਹਾਨੂੰ ਮਿਲੇਗੀ ਕੋਟੀ। ਓਕੇ, ਫਿਰ ਨੈਕਸਟ ਪੀਸ ਦਿਖਾਉਣੀ ਆ ਤੁਹਾਨੂੰ ਮੈਂ। ਹੈਲੋ ਜੀ, ਇਹ ਕੋਟੀਆਂ ਤੇ ਮੈਂ ਤੁਹਾਨੂੰ ਵੇਅਰ ਕਰਕੇ ਦਿਖਾਈਆਂ ਹੀ ਆ, ਠੀਕ ਹੈ। ਇਹ ਵਾਲੀਆਂ ਕੋਟੀਆਂ, ਇਹ ਬਹੁਤ ਪਿਆਰੇ ਪੀਸ ਨੇ, ਇਹ ਵੀ ਡਬਲ ਐਕਸਲ ਤੱਕ ਆਰਾਮ ਨਾਲ ਆ ਜਾਂਦਾ ਨੇ, ਲੈਂਥ ਇੱਥੋਂ ਤੱਕ ਆਏਗੀ, ਠੀਕ ਹੈ। ਹੈਲੋ, ਔਰ ਬਾਜੂ ਵਗੈਰਾ ਫਿਟਿੰਗ ਬਿਲਕੁਲ ਵਧੀਆ ਆਉਂਦੀ ਹੈ। ਵੂਲ ਚਾਈਨਾ ਵੂਲ ਆਏਗੀ, ਬਹੁਤ ਸੋਹਣੀ ਵੂਲ ਆ, ਟ੍ਰੈਂਡ 'ਚ ਚੱਲ ਰਹੀ ਹੈ। ਬਾਰਾਂ ਸੌ ਪੰਦਰਾਂ ਸੌ ਵਾਲੀ ਕੋਟੀ ਦੇ ਨੀਚੇ ਵੀ ਇਹੀ ਵੂਲ ਲੱਗੀ ਹੈ। ਤੇ ਇਹ ਕੋਟੀ ਤੁਹਾਨੂੰ ਮਿਲੇਗੀ ਜੀ ਸਾਢੇ ਸੱਤ ਸੌ ਦੀ, ਸਾਢੇ ਸੱਤ ਸੌ ਦੀ ਕੋਟੀ ਹੈ, ਬਹੁਤ ਸੋਹਣੀ ਕੋਟੀ ਹੈ। ਕਲਰ ਦਿਖਾ ਦਿੰਨੀ ਆ, ਲਓ ਜੀ, ਕਲਰ ਆ ਗਿਆ ਇੱਕ ਆਫ ਵਾਈਟ, ਡਿਜ਼ਾਈਨਿੰਗ ਅਲੱਗ ਆਊਗੀ ਕਿਉਂਕਿ ਵਿੱਚੋਂ ਵਿੱਚੋਂ ਸੇਲ ਹੋ ਗਏ ਨੇ ਹੁਣ ਪੀਸ। ਹਲੋ, ਸਾਢੇ ਸੱਤ ਸੌ ਚ ਆਫ ਵਾਈਟ। ਔਰ ਹੈਲੋ, ਇਹ ਵੀ ਪੀਸ ਬਹੁਤ ਸੋਹਣਾ ਹੈ ਤੇ ਪ੍ਰਾਈਸ ਦੱਸ ਦਿੰਦੇ। ਹਾਂਜੀ, ਸਾਢੇ ਸੱਤ ਸੌ ਹੀ ਪ੍ਰਾਈਸ ਆਏਗਾ। ਪੀਸ ਬਹੁਤ ਪਿਆਰੇ ਔਰ ਕਲਰ ਇਵੇਂ ਦੇ ਆ ਕਿ ਕਲਰ ਤੁਹਾਡੇ ਹਰ ਸੂਟ ਦੇ ਉੱਪਰ ਤੁਹਾਡੇ ਸੋਹਣੇ ਲੱਗਣਗੇ, ਜਿਹੜੇ ਮਰਜ਼ੀ ਸੂਟ ਦੇ ਉੱਪਰੋਂ ਪਾ ਲਓ, ਤੁਹਾਨੂੰ ਕਲਰ ਬਹੁਤ ਸੋਹਣੇ ਲੱਗਣਗੇ, ਠੀਕ ਹੈ।
ਨੈਕਸਟ ਆ ਜਾਏਗੀ ਜੀ ਸਕੀਵੀ, ਲੌਂਗ ਸਕੀਵੀ ਆ, ਜਿਹੜੀ ਮੈਂ ਵੇਅਰ ਕਰਕੇ ਦਿਖਾਈ ਸੀ, ਘਰੋਂ ਵੀਡੀਓ ਪਾਈ ਸੀ ਨਾ, ਉਹਦੇ ਵਿੱਚ ਪਾਈ ਸੀ, ਵੇਅਰ ਕਰਕੇ ਦਿਖਾਈ ਸੀ। ਆ ਲਓ, ਇਹ ਵੀ ਸਾਢੇ ਸੱਤ ਸੌ ਦੀ ਲੱਗੇਗੀ। ਕਲਰ ਆ ਗਿਆ ਜੀ ਬਲੈਕ, ਕਲਰ ਆ ਗਿਆ ਜੀ ਰੈੱਡ, ਓਕੇ, ਤੇ ਕਲਰ ਆ ਗਿਆ ਲਾਈਟ ਜਿਹਾ ਸਲੇਟੀ ਕਲਰ। ਹਾਂਜੀ, ਲਾਈਟ ਜਿਹਾ ਸਲੇਟੀ ਜਿਹਾ ਕਲਰ ਆ ਗਿਆ। ਬਹੁਤ ਸੋਹਣੇ ਪੀਸ ਆ, ਸਟ੍ਰੈਚੇਬਲ ਪੀਸ ਆ, ਜੀਨ ਦੇ ਨਾਲ ਵੇਅਰ ਕਰ ਸਕਦੇ ਜੇ ਤੁਸੀਂ। ਸਕੀਵੀ ਟਾਈਪ ਇਹਨੂੰ ਸੂਟ ਨਾਲ ਜਿੱਦਾਂ ਬਹੁਤ ਟ੍ਰੈਂਡ 'ਚ ਆ, ਤੇ ਉਹਦੇ ਨਾਲ ਵੀ ਵੇਅਰ ਕਰ ਸਕਦੇ ਜੇ। ਇਹ ਮੈਂ ਵੇਅਰ ਕਰਕੇ ਦਿਖਾਈ ਸੀ, ਤੁਸੀਂ ਮੇਰੀ ਪਿਛਲੀ ਵੀਡੀਓ ਦੇਖ ਸਕਦੇ ਜੇ, ਉਹਦੇ ਵਿੱਚ ਮੈਂ ਵੇਅਰ ਕੀਤੀ ਸੀਗੀ। ਬਹੁਤ ਵਧੀਆ, ਮੇਰੇ ਤੋਂ ਮੋਟੇ ਨੂੰ ਵੀ ਆ ਜਾਏਗੀ। ਹੈਲੋ ਜੀ, ਸਾਢੇ ਸੱਤ ਸੌ ਇਹਦਾ ਵੀ ਪ੍ਰਾਈਸ ਲੱਗੇਗਾ। ਠੀਕ ਹੈ ਜੀ, ਇਹ ਸਾਡੀ ਅੱਜ ਦੀ ਵੀਡੀਓ ਸੀਗੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।